ਆਸ ਇੰਟਰਨੈਸ਼ਨਲ ਸੰਤ ਸਵਾਦ ਸੇਵਾਦਾਲ ਦੇ ਮੁਖ ਸੇਵਾਦਾਰ ਸੰਤਰੀਨ ਬਾਬਲ ਸਿੰਘ ਜੀ ਖਾਲਸਾ ਲਲੋਡਾ ਸਾਹਿਬ ਵਾਲੇ ਅਤੇ ਵਿਦਿਆਰਥੀ ਗੁਰਮੁਖ ਟਕਸਾਲ ਤਪਵਨ ਟੱਕੀ ਸਾਹਿਬ ਅੱਜ ਜੋ ਮੀਟਿੰਗ ਹੋਈ ਆ ਜੀਕਾ ਵਿਕੇ ਸਾਡੇ ਸਰੂਪਣੀ ਕਮੇਟੀ ਦੇ ਮੈਂਬਰ ਸਹਿਬਾਨ ਸਰਦਾਰ ਮੈਜਰ ਸਿੰਘ ਜੀ ਔਰ ਸਾਰੇ ਜਿੰਨੇ ਅਸੀਂ ਅਜ ਗ੍ਰੰਤੀ ਸਿੰਘ ਤੇ ਇਕੱਠੇ ਹੋਇਆ ਜੋ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਹੋਈ ਇੱਥੇ ਗੁਰਤੇਕ ਬਹਾਦਰ ਮਹਾਰਾਜ ਜੀ ਉਹਨਾਂ ਨੇ ਚਰਨ ਪਾਏ ਆ ਮੀਰੀ ਪੀਰੀ ਦੇ ਮਾਲਕ ਸ੍ਰੀ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਹਨਾਂ ਨੇ ਇੱਥੇ ਚਰਨ ਪਾਏ ਆ ਸੋ ਅਸੀਂ ਸਾਰੀ ਹੀ ਸਿੰਘ ਸੰਗਤਾਂ ਨੂੰ ਇਲਾਕਾ ਨਿਵਾਸੀ ਸੰਗਤਾਂ ਨੂੰ ਗ੍ਰੰਤੀ ਸਿੰਘਾਂ ਨੂੰ ਰਾਗੀ ਸਿੰਘਾਂ ਨੂੰ ਢਾਡੀ ਸਿੰਘਾਂ ਨੂੰ ਬੇਨਤੀ ਕਰਦਾ ਕਿ ਇਸ ਸਥਾਨ ਦੀ ਜਾਣਕਾਰੀ ਵੱਧ ਤੋਂ ਵੱਧ ਸੰਸਾਰ ਤੱਕ ਲੋਕਾਂ ਤੱਕ ਪਹੁੰਚਾਈ ਜਾਵੇ ਇਸ ਥਾਂ ਦੇ ਉੱਤੇ ਜਿਵੇਂ ਹਰ ਮਸਿਆ ਦਾ ਦਿਵਾਨ ਸੱਜਦਾ ਜੋ ਅਸੀਂ ਹਰ ਮਹੀਨੇ ਗ੍ਰੰਥੀ ਸਿੰਘਾਂ ਦੇ ਉਪਰਾਲੇ ਬਾਤ ਵੀ ਬੜੇ ਬੜੇ ਕਾਰਜ ਕੀਤੇ ਜਾਣੇ ਹਨ ਸੋ ਅੱਜ ਇੱਥੇ 10 ਤਰੀਕਾ 7ਵਾਂ ਮਹੀਨਾ 2025 ਤੇ ਮੀਟਿੰਗ ਹੋਈਆ ਗ੍ਰੰਥੀ ਸਿੰਘਾਂ ਨੂੰ ਨਾਲ ਲੈ ਕੇ ਕਮੇਟੀ ਵੱਲੋਂ ਪ੍ਰਬੰਧਕਾਂ ਵੱਲੋਂ ਨੈਦਰ ਸਾਹਿਬ ਵੱਲੋਂ ਜਿੰਨੀ ਵੀ ਇੱਥੋਂ ਦੇ ਮੁਖੀ ਨੇ ਮੈਨੇਜਮੈਂਟਾਂ ਸਾਰਿਆਂ ਵੱਲੋਂ ਮੀਟਿੰਗ ਹੋਈਆ ਸਾਰੇ ਗ੍ਰੰਥੀ ਸਿੰਘਾਂ ਦੇ ਵਿਚਾਰ ਲੈ ਗਏ ਨੇ ਜੋ ਕਿ ਇਹ ਸਥਾਨ ਹੈ ਇੱਕ ਮਹਾਨ ਸਥਾਨ ਆ ਪਵਿੱਤਰ ਸਥਾਨਾ ਕਿਉਂਕਿ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ ਜਿੱਥੇ ਗੁਰੂ ਦੇ ਚਰਨ ਪਏ ਜਾਂ ਉਹ ਧਰਤੀ ਭਾਗਾ ਵਾਲੀ ਬਣ ਜਾਂਦੀ ਹੈ ਪੂਜਨੀਕ ਬਣ ਜਾਂਦੀ ਆ ਇੱਥੇ ਗੁਰੂ ਸਹਿਬਾਨਾਂ ਦੇ ਚਰਨ ਪਏ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜਿਆਂ ਦੇ ਅਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨ ਪਏ ਨੇ ਇਸ ਕਰਕੇ ਇਹ ਸੰਗਤਾ ਇਸ ਸਥਾਨ ਤੇ ਵੱਧ ਵੱਧ ਆਉਂ ਸਰਦਾ ਭਾਵਨਾ ਦੇ ਨਾਲ ਜਿਹੜਾ ਇਸ ਸਥਾਨ ਤੇ ਆਉਂਦਾ ਉਹਨਾਂ ਦੀ ਮਨ ਦੀਆਂ ਇੱਛਾ ਭਾਵਨਾ ਪੂਰੀਆਂ ਹੁੰਦੀਆਂ ਨੇ ਕਿਉਂਕਿ ਇੱਛਾ ਪੂਰਤ ਸਰਬ ਸੁਖ ਦਾਤਾ ਹਰ ਜੱਕ ਬਸ ਹੈ ਕਾਮ ਤੇਨਾ ਇਹਨਾਂ ਦੇ ਹੱਥ ਵਿੱਚ ਸਭ ਕੁਝ ਆ ਇੱਥੇ ਜਿਹੜਾ ਸਰਦਾ ਦੇ ਨਾਲ ਆਉਂਦਾ ਦੁੱਧ ਵਾਲੇ ਨੂੰ ਦੁੱਧ ਪੁੱਤ ਵਾਲੇ ਨੂੰ ਪੁੱਤ ਧੀ ਵਾਲੇ ਨੂੰ ਧੀ ਜੋ ਵੀ ਮਨ ਦੀ ਇੱਛਾ ਭਾਵਨਾ ਹੁੰਦੀ ਆ ਇਸ ਸਥਾਨ ਤੇ ਸਭ ਪੂਰਾ ਹੁੰਦਾ ਇਸ ਥਾਨ ਚੀਕੇ ਦੇ ਵਿੱਚ ਆ ਤੇ ਸਾਰੇ ਇਲਾਕੇ ਦੇ ਨਿਵਾਸੀ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਾਂਗਾ ਇਸ ਥਾਨ ਵਾਲੇ ਥਾਨ ਬਾਰੇ ਸੰਗਤਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਦਿਓ ਇਸ ਥਾਨ ਦੇ ਨਾਲ ਜੋੜੋ ਤੇ ਆਪਾਂ ਆਪ ਜੁੜੀਏ ਤੇ ਹੋਰਾਂ ਨੂੰ ਜੋੜੀਏ ਤੇ ਗੁਰੂ ਦੇ ਦਰਸ਼ਨ ਕਰੀਏ ਤੇ ਕਰਵਾਈਏ ਜੀ ਸੋ ਮੈਂ ਸਾਰੇ ਹੀ ਪਾਠੀ ਸਿੰਘਾਂ ਦਾ ਗ੍ਰੰਥੀ ਸਿੰਘਾਂ ਦਾ ਜਿੰਨੀ ਇੱਥੇ ਮੈਨੇਜਮੈਂਟ ਆ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਚਬਰਾ ਤਕਤਾਂ ਦੇ ਮਾਲਕ ਵਰਤਾ ਗੱਦੀ ਤੇ ਬਰਾਜਮਾਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪ ਜੀਆਂ ਦਾ ਮੀਰੀ ਪੀਰੀ ਦੇ ਮਾਲਕੋ ਆਪ ਜੀਆਂ ਦਾ ਕੋਟਨ ਕੋਟ ਕੋਟ ਧੰਨਵਾਦ ਆਪ ਜੀ ਤਾਂ ਸਭ ਕੁਝ ਕਰ ਸਕਦੇ ਹੋ ਆਪ ਜੀ ਦਾ ਵਾਚਨ ਹੈ ਗੁਰਸਿੱਖਾਂ ਵਿੱਚ ਗੁਰੂ ਵਰਤੈ ਆਪ ਜੀ ਸਾਡੇ ਵਿੱਚ ਵਰਤ ਕੇ ਇਸ ਸਥਾਨ ਦੀ ਬੱਤੋ ਬੱਤ ਸਤੋ ਮੈਂ ਮਾ ਕਰਾਉ ਸੋਭਾ ਕਰਾਉ ਜੀ ਅਸੀਂ ਵੀ ਜੁੜੀਏ ਤੇ ਹੋਰ ਲੱਖਾਂ ਲੋਕਾਂ ਨੂੰ ਇਸ ਸਥਾਨ ਦੇ ਨਾਲ ਜੁੜੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ